ਬੀਤੀ ਦੇ ਰਾਤ ਦੇ ਦੋ ਗੁੱਟਾਂ ਦੇ ਆਮੋ ਸਾਹਮਣੀ ਹੋਈ ਫਾਇਰਿੰਗ ਚ ਜੋ ਚਾਰ ਲੋਕਾਂ ਦੀ ਮੌਤ ਹੋਈ ਅਤੇ ਸੱਤ ਦੇ ਕਰੀਬ ਜ਼ਖਮੀ ਹੋਏ ਸਨ ਉਸ ਦੇ ਸੰਬੰਧ ਵਿੱਚ ਐਸਐਸਪੀ ਬਟਾਲ ਅਸ਼ਵਨੀ ਗੁੱਟਾਇਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਨ੍ਹਾਂ ਮਾਮਲੇ ਸੰਬੰਧੀ ਜਾਣਕਾਰੀ ਦਿੱਤੀ। ਤੁਹਾਨੂੰ ਦੱਸਦੀ ਕਿ ਕਸਬਾ ਹਰਗਮਿੰਦਪੁਰ ਚ ਬੀਤੀ ਧੀਰ ਸ਼ਾਮ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਦੋ ਉਤਰਾਂ ਚ ਮਹਿਜ ਖੇਤਾਂ ਚ ਖਾਲ ਦੇ ਪਾਣੀ ਨੂੰ ਲੈ ਕੇ ਕੋਈ ਤਕਰਾਰ ਇੱਕ ਹੰਨੀ ਰੰਜਿਸ਼ਤਾ ਰੂਪ ਤਾਰ ਗਈ ਜਦੋਂ ਦੋਵਾਂ ਗੁੱਟਾਂ ਚ ਆਮਨੇ ਸਾਹਮਨੇ ਫਾਇਰਿੰਗ ਕੀਤੀ ਇਹਦਾ ਇਸ ਫਾਇਰਿੰਗ ਦੀ ਤੁਮਾ ਗੁੱਟਾਂ ਦੇ ਚਾਰ ਵਿਅਕਤੀਆਂ ਦੀ ਗੋਲੀ ਲੱਗਨ ਨਾਲ ਮੌਕੇ ਤੇ ਮੌਤ ਹੋਈ ਹੈ ਜਦਕਿ 7 ਦੇ ਕਰੀਬ ਜ਼ਖਮੀ ਹੋਏ ਹਨ ਜਿਨ੍ਹਾਂ ਦਾ ਇਲਾਜ ਅੰਮ੍ਰਿਤਸਰ ਹਸਪਤਾਲ ਚੱਲ ਰਿਹਾ ਹੈ ਉੱਥੇ ਹੀ ਮਰਨ ਵਾਲੇ ਸਾਰੇ ਪਿੰਡ ਵਿਥਵਾਦੇ ਰਹਿਣ ਵਾਲੇ ਹਨ ਅਤੇ ਪਿੰਡ ਵਾਸੀਆਂ ਨੇ ਪੂਰੀ ਹਾਰਤਾਤ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦੇ ਪਿੰਡ ਲਈ ਇੱਕ ਕਾਲਾ ਦਿਨ ਹੈ ਅਤੇ ਇਹ ਪਿੰਡ ਚ ਘਰ ਉਜੜ ਗਏ ਹਨ ਵਾਰਤਾਚਬੰਦੀ ਐਸਐਸਪੀ ਬਟਾਲਾ ਮੈਂਡ ਮਸ਼ੂਨੀ ਗੁਟਾਇਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵਾਰਤਾਚ ਚ ਚਲੀਆਂ ਆਮੋ ਸਾਹਮਣੇ ਗੋਲੀਆਂ ਦੌਰਾਨ 4 ਲੋਕਾਂ ਦੀ ਮੌਤ ਹੋਈ ਹੈ ਮਹਿਜ ਖੇਤਾਂ ਨੂੰ ਪਾਣੀ ਦੇ ਖਾਲ ਤੋਂ ਝਗੜਾ ਹੋਇਆ ਸੀ ਅਤੇ ਦੋਵਾਂ ਧਿਰਾਂ ਵੱਲੋਂ ਗੋਲੀਆਂ ਨਾਲ ਇੱਕ ਦੂਸਰੇ 'ਤੇ ਹਮਲੇ ਕੀਤੇ ਗਏ ਸਨ ਅਤੇ ਵਾਰਤਾ ਦੀ ਸੂਚਨਾ ਮਿਲਦੇ ਹੀ ਮੌਕੇ 'ਤੇ ਪੁਲਸ ਦੇ ਐਸਐਚਓ ਪਹੁੰਚਿਆ ਤੇ ਉਸ ਦੀ ਗੱਟੀ ਤੇ ਵੀ ਗੋਲੀਆਂ ਲੱਗੀਆਂ ਹਨ ਐਸਐਸਪੀ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵੱਖ-ਵੱਖ ਹਥਿਆਰਾਂ ਨਾਲ ਫਾਇਰਿੰਗ ਕੀਤੀ ਗਈ ਹੈ ਚਿਸ਼ਤੀ ਕੀ ਪੁਲਸ ਵੱਲੋਂ ਬ੍ਰਿਕ ਨਾਲ ਜਾਂਚ ਕੀਤੀ ਜਾ ਰਹੀ ਹੈ ਕੋਈ ਸੁਧਾ ਨਾ ਕੋਈ ਵਾਲਿਆਂ ਦੇ ਰਾਹ ਚ ਆਵਦੇ ਹੋ ਕੁੱਲ ਸੋਨ ਉਹ ਕਿੰਨਾ ਨਾ ਆ ਜਾ ਪਾੜੜੀ ਗੋਲੀ ਬਹੁਤ ਚੱਲਣ ਦੀ ਪਤਾ ਨਹੀਂ ਅੰਗਰੇਜ਼ ਬਿਠਣ ਵਾਲਾ ਕਹਿੰਦੇ ਇੱਕ ਤੇ ਨਾਲ ਦੂਜੀ ਬਨੇ ਪਾਲਤੀ ਬਣੀ ਕਿਹੜੀ ਹੈ ਦੋ ਝਾੜ ਦੇਈ ਸਿੱਧੀਆਂ ਵਿੱਚ ਜੰਡੀਆਂ ਵਾਵੇ ਬਾ ਦੋ ਪੰਨਿਆਂ ਅੰਗਰੇਜ਼ ਝਾੜਦਾ ਬਿਠਣ ਵਾਲਾ ਕਹਿੰਦਾ ਕਿ ਗੋਗੇ ਜਿਹੜੀਆਂ ਚੱਲਣ ਪਈਆਂ ਠਿਕਣਾ ਰਾਮਲ ਜੀ ਠਿਕਣੇ ਹੋਈ ਜੀ ਉਹਦਾ ਲੜਕਾ ਜਿਹੜਾ ਸੀ ਬਾਬੇ ਮੰਨ ਕੇ ਸੀ ਮੱਥਾ ਟੇਕਣ ਹਾਂ ਤੇ ਇਹ ਟੋਲੀ ਨੂੰ ਪਤਾ ਲੱਗਾ ਦੁਸ਼ਮਨ ਹੁਣ ਘੇਰ ਚਲ ਗਏ। ਉਹ ਘੇਰ ਚਲ ਗਏ ਤੇ ਫਿਰ ਇਹਨਾਂ ਨੂੰ ਵੀ ਪਤਾ ਲੱਗਾ ਇਹ ਵੀ ਫਿਰ ਚਲ ਕੇ ਚਾਰ ਜੀ। ਚਲੋ ਕੋਈ ਨਹੀਂ ਜੇ ਘੇੜਿਆ ਵਾ ਤੇ ਉਧਰ ਉਧਰ ਦੀ ਗੱਲ ਕਰਕੇ ਤੇ ਸਡਾ ਲੈਨੇ। ਹਾਂਜੀ ਉਹ ਜਿਹੜੇ ਇਹ ਤੇ ਉਹਨਾਂ ਜਾਂਦੇ ਆ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ ਇਹਨਾਂ ਨੇ ਗੱਡੀ ਤੋਂ ਨਿਕਲ ਨਹੀਂ ਹੀ ਦਿੰਦੇ। ਬੜੀ ਮੁਸ਼ਕਿਲ ਪਤਾ ਨਿਕਲੇ। ਹਾਂਜੀ ਕਿ ਨਹੀਂ ਗੋਲੀਆਂ ਚੱਲੀ ਹੋਣਗੀਆਂ। ਇਹ ਜੀ ਹੁਣ ਮਾਲਕ ਹੀ ਜਾਣਦਾ ਉੱਥੇ ਕਿਹੜਾ ਹੈ ਹੈ ਉੱਥੇ ਕਿੰਨੇ ਬੰਦੇ ਮਰੇ ਦੋਨੇ ਪਾਰਟੀਆਂ ਜੀ ਹੈ ਦੋ ਉਹਨਾਂ ਦੇ ਦੋਏ ਅੱਛਾ ਕੱਲ ਆਵਾਂਗੇ ਇਹ ਆਪਸੀ ਜਿਹੜੀ ਦੁਸ਼ਮਣੀ ਹੈ ਪਰਿਵਾਰ ਦੇ ਵਿੱਚ ਜੀ ਹਣਾਂ ਦਾ ਪਰਿਵਾਰ ਦੇ ਵਿੱਚ ਹੈ ਤਰੀਕੇ ਚ ਕੀ ਕਾਰਨ ਹੈ ਕਾਦੀ ਦੁਸ਼ਮਣੀ ਨਹੀਂ ਇਹ ਨਹੀਂ ਪਤਾ ਜੀ ਹੁਣ ਅੱਜ ਦਾ ਖਾਲਦਾ ਤੇ ਛੰਡੇ ਆ ਛੋਟੀ ਮੋਟੀਆਂ ਗੱਲਾਂ ਤਾਂ ਬਣੀ ਗਈਆਂ ਯਾਰ ਕੀ ਗੱਲ ਹੈ ਇਹ ਉਹ ਫੀਮੋਪੇ ਬਲਰਾਜ ਸਿੰਘ ਸਾਨਾ ਫਰਵੈਲ ਸਿੰਘ ਸੈਂਤੀਕ ਸਾਲ ਦੀ ਉਮਰ ਆ ਬੱਚੀਆਂ ਦੋ ਨਿਗੇ ਨਿੱਕੀਆਂ ਘਰ ਬਰਬਾਦ ਹੋਇਆ ਇਕੱਲਾ ਇਕੱਲਾ ਬੱਚਾ ਹੈ ਕਾਰਨ ਇੱਥੇ ਨਹੀਂ ਇਹ ਟੁਕਦਾ ਕਾਰਨ ਇਹ ਪਿੰਡ 'ਚ ਨਸ਼ਾ ਵੇਚਦਾ ਹੀ ਬੇਸਮਾਰ ਚਟਾ ਉਹ ਪਾਰਟੀ ਜਿਹੜੀ ਅੰਗਰੇਜ਼ ਸਿੰਘ ਉਹ ਚਟਾ ਵੇਚਦੀ ਆ ਉਹਨੇ ਆਮ ਸਰਿਆਂ ਪਿੰਡ ਵਾਲੇ ਲੋਕਾਂ ਨੂੰ ਧਿਆਨ ਲਿਖੇ ਦਿੱਤੇ ਆ ਐਮਐਲਏ ਦੀ ਸਹਿਮਤ ਅਮਰਪਾਲ ਕੇ ਅਮਰਪਾਲ ਸਿੰਘ ਨਾਮ ਦਾ ਤੇ ਪੁਲਿਸ ਵਾਲੇ ਰਲੇ ਨਾਲ ਜਿਹੜਾ ਮੌਜੂਦਾ ਉਹ ਵੀ ਉੱਥੇ ਗੋਲੀ ਚੱਲਦੀ ਤੇ ਆਇਆ ਹੂੰ ਕੋਈ ਨਹੀਂ ਸੁਣਾਈ ਕੋਈ ਨਹੀਂ ਕਰਦਾ ਪਹਿਲਾਂ ਵੀ 6 ਮਹੀਨੇ ਦੇ ਚੁਕੇ ਰਿਪੋਰਟ ਹੁਣ ਵੀ ਪਰ ਉਹ ਨਹੀਂ ਸੁਣਦਾ ਨਹੀਂ ਕੋਈ ਇਹਨਾਂ ਜੀ ਤੁਹਾਡੇ ਪ੍ਰਵਾਹ ਇੱਕ ਆਦਮੀ ਅਹੀਂ ਘੁਰਤ ਰਹੇ ਮੰਦਰਾ ਜੀ ਅੱਜ ਤਾਂ ਉੱਥੇ ਅਰਦਾਸ ਕਰੀਏ ਬੱਚਾ ਦੇਓ ਬੱਚੇ ਨਜਵਾਨ ਹੁੰਦਾ 18 ਸਾਲ ਅਹੀਂ ਵੇਂਦੇ ਕਿ ਸਾਨੂੰ ਰੋਟੀ ਖਵਾ ਲੂ ਬੁਟਾਫੇ ਚ ਉਹਨੂੰ ਇੱਕ ਮਿੰਟ ਲੱਗਦਾ ਮਾਰਨ ਲੱਗਿਆ ਮਾਰ ਕੇ ਗਾਹ ਜਾਂਦੇ ਕੀ ਸਾਨੂੰ ਇਨਸਾਫ ਹੈ ਭਗਵੰਤ ਦੇਣ ਦਾ ਐਂਦੇ ਆਖਿਆ ਸੁਖ ਲੈ ਕਿ ਚੰਗਾ ਮੁੱਖ ਮੰਤਰੀ ਆਊਗਾ ਤੇ ਸਾਨੂੰ ਮਿਲੂਗਾ ਇਨਸਾਫ ਆਹ ਦੋਂ ਡੀਗਾ ਦੋਨਾਂ ਪਾਰ ਤੇ ਦੋ ਦੋ ਬੰਦੇ ਮਰੇ ਆ ਉਹਨਾਂ ਦੇ ਦੋ ਮਰ ਗਏ ਪੰਜ ਸਵਾਜਾ ਕੀ ਹੋਈ ਰਗੀ ਹਾਂਜੀ ਲਈ ਦਾ ਕਾਰਨ ਕਾਰਨ ਇਹ ਆ ਇਹਨਾਂ ਦਾ ਪਹਿਲਾਂ ਵੀ 26 ਬਣੇ ਆ ਪਹਿਲਾਂ ਇਹਨਾਂ ਦੇ ਵੱਡੇ ਤੋਂ ਵੱਡੇ ਕਾਫੀ ਬੰਦੇ ਇਹਨਾਂ ਦੇ ਤੇ ਪਰਚਾ ਨਹੀਂ ਉਹਨਾਂ ਨੇ ਬਣਤਾ ਹੂੰ ਉਹਨੇ ਪਰਚਾ ਨਹੀਂ ਬਣ ਸਕਦਾ ਐਮਐਲਏ ਸਾਹਿਬ ਆ ਉਹਨਾਂ ਦਾ ਉਹ ਚੱਲਦਾ ਉਹ ਇਹਨਾਂ ਦੇ ਚੱਲਦਾ ਆਂਡਿਆ ਝਗੜਾ ਪਿੰਡ ਦਾ ਸਾਹਿਬ ਕਹਿੰਦੇ ਸ਼ਰੀਕ ਆਪੋ ਜੀ ਸਾਡੀ ਪ੍ਰਵਾਹ ਤੁਸੀਂ ਪਿੰਡ ਦਾ ਆ ਸ੍ਰੀ ਗਣੀਏ ਪਿੰਡ ਦਾ ਇਹ ਭਾਈ ਜਰਾ ਇਹ ਇੱਕ ਬਾਬੇ ਦੇ ਉਲਾਦ ਆ ਉਹ ਹਾਂ ਜੀ ਉਹ ਲੱਗ ਵਾ ਇਹ ਜਿਹੜੇ ਆ 7 8 ਦਾਖਲ ਹੋਏ ਆ ਕੁਝ ਜਿਹਨੇ ਮਰੇ ਆ ਇੱਕ ਬਾਬੇ ਦੇ ਉਲਾਦ ਆ ਤੇ ਇਹਨਾਂ ਦਾ ਹੋਇਆ ਉਹ ਦੂਜਾ ਪਾਰਟੀ ਆ ਉਹ ਪਤਾ ਨਹੀਂ ਚਾਹੁੰਦਾ ਕੀ ਆ ਖਤਮਾ ਜਿਹੜੇ ਉਹ ਨਾਲ ਹੋ ਮਰੇ ਅਮਲੀ ਜੇ ਮਰੇ ਆ ਤੋਂ ਗਾਂ ਘਾਤਿਆ ਆਪ ਪਿੱਛੇ ਹੋਇਆ ਗੋਲੀ ਚਲਾਉਂਦਾ ਆਪ ਸਾਈਡ ਤੋਂ ਗੋਲੀ ਚਲਾਉਂਦਾ ਦੱਸਣ ਵਾਲੇ ਦੱਸ ਤੇ ਸੁਪਾ ਮੇਰਾ ਨਾਮ ਕਰਨਜੀਤ ਸਿੰਘ ਆ ਜੀ ਦਾ ਕਰਿਓ ਤੇ ਇਹ ਸਾਡੇ ਪ੍ਰਾ ਪ੍ਰਾਰਤ ਮੈਂ ਵੜਾ ਅਸੀ ਭਾਈ ਇਹਨਾਂ ਦਾ ਕੱਲ ਬੱਤੀਆਂ ਵਾਲੇ ਚੌਂਕ 'ਚ ਇਹਨਾਂ ਦੇ ਮੁੰਡੇ ਨੂੰ ਘੇਰਿਆ ਉਹ ਬਾਬੇ ਮਨ ਚੱਲ ਗਿਆ ਗਾਉਂ ਦਾ ਠੱਕੇਨਾਂ ਦੇ ਮੁੰਡੇ ਨੂੰ ਤੇ ਅੰਗਰੇਜ਼ ਦੇ ਤੇ ਬਾਅਦ 'ਚ ਇਹ ਗਏ ਆ ਇੱਥੋਂ ਪੰਜ ਛੇ ਆਪਣੇ ਘਰ ਦੇ ਤੇ ਇੰਨਾ ਤੇ ਜਦੋਂ ਗੱਡੀ ਲੈ ਕੇ ਜਾ ਕੇ ਕਲਿਆਰੀ ਤੇ ਉਹਨਾਂ ਨੂੰ ਫਰੰਟ ਤੋਂ ਗੋਲ ਵਿੱਚ ਲਾਉਂਦੀਆਂ ਤੇ ਇਹਨਾਂ ਦੇ ਬੰਦੇ ਉੱਤੇ ਪਟੜੀ ਹੋ ਗਈ ਗੋਲੇ باندې ਬੈਠ ਕੇ ਕਹਿੰਦੇ ਕਿ ਉਹ ਉਹਨਾਂ ਦੇ ਵੀ ਮਰ ਗਏ ਤੇ ਇਹ ਮੈਂ ਜਲਦਾ ਬਣ ਪੜਾ ਰਹਾ ਮੈਂ ਕੋਲ ਜੀ ਬੋਤ ਤੇ ਰਹਿਣਾ ਤੇ ਇਹ ਆਪਸ ਵਿੱਚ ਵੀ ਪਰਿਵਾਰ ਹੀ ਹੈ ਜੀ ਪਰਿਵਾਰ ਤਾਂ ਹੈ ਕਿੰਨੇ ਜਣੇ ਮਰੇ ਪਪਾ ਜੀ ਇਹ ਚਾਰ ਜਣੇ ਮਰੇ ਦੋ ਤਰੋ ਦੋ ਤਰੋ ਕੀ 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 ਕਰਨਾ ਕੋਈ ਇਹਨਾਂ ਦਾ ਨਿਕਲਣ ਦਾ ਕੰਮ ਇਦਾਂ ਥੋੜਾ ਬੋਤਾ ਜਾਂ ਪਿੰਡ ਦੇ ਵਿੱਚ ਗੱਲਬਾਤ ਚੱਲਦੀ ਹੈ ਜੀ ਉਤੋਂ ਗੱਲਬਾਤ ਦੀ ਵਧਦੀ ਫਿਰ ਕੰਦੇਰੀਂ ਬੰਦੀ ਮਰਨ ਮਰਨ ਤੱਕ ਚੱਲਦੀ ਰੰਜੀਤ ਸਿੰਘ ਕੋਈ ਅਨੰਤ ਕੋਈ ਇਹ ਖਾਲ ਨਹੀਂ ਸੀ ਕਿ ਇਹਨਾਂ ਕੋਈ ਨਾ ਬੰਦ ਮੁੱਢ ਵਿੱਚ ਨਹੀਂ ਕੋਈ ਪੜਾਈ ਦੀ ਇਦਾਂ ਇੱਕ ਮੋਟੇ ਗੱਲਾਂ ਤੋਂ ਖਾਲ ਨੂੰ ਗੱਲ ਹੋ ਉਸ ਦੀ ਖਾਲ ਹੋਣੀ ਖਾਲ ਪਹਿਲਾਂ ਇਹਨਾਂ ਦੀ ਕੋਈ ਗੱਲ ਕਿਤੇ ਖਾਲ ਤੋਂ ਉਦੋਂ ਫਿਰ ਕਿਤੇ ਇਹਨਾਂ ਦੀ ਕਿਤੇ ਬੰਦੇ ਕਿਸ ਨੇ ਫਿਰ ਪੱਗ ਪੁੱਗ ਲਾਈ ਉਹ ਉਤੋਂ ਫੇਰ ਇਹਨੇ ਗਿਆ ਜਿੱਥੇ ਜੱਟੀ ਮਾਰਨ ਮਰਨ ਮਤਲਬ ਕਿ ਕੰਮ ਚੱਲ ਗਿਆ ਸਰਪੰਚਲੀ ਸਾਈਡ ਕਿੰਨੇ ਬੰਦੇ ਤੇ ਉਧਰ ਕਿੰਨੇ ਬੰਦੇ ਆਏਗੇ ਹਾਂਜੀ ਸਰਪੰਚਲੀ ਸਾਈਡ ਤੋਂ ਕਿੰਨੇ ਬੰਦੇ ਸੀ ਤੇ ਉਧਰ ਕਿੰਨੇ ਬੰਦੇ ਆਏਗੇ ਉਧਰੋਂ ਤਾਂ ਕੋਈ ਪਤਾ ਨਹੀਂ ਉਹ ਉਧਰ ਤਾਂ ਪਤਾ ਕਿੰਨੇ ਕਿੰਨੇ ਬੰਦੇ ਵਾਰ 12 ਬੰਦੇ ਮਗਾਰੇ ਸਰਪੰਚਾ ਲੋ ਇਹਦੋਂ 5-6 ਬੰਦੇ ਇਹ ਚਾਰੇ ਬੰਦੇ ਗੱਡੀ ਚ ਚਾਰੇ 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 ਹੀ ਬੰਦੇ ਗੱਡੀ 'ਚ ਜਿੰਨੇ ਜਣੇ ਹੈਗੇ ਆ ਆ ਇੱਕੋ ਜਿਹੜੇ ਮੁੰਡੇ ਦੇ ਮਗਰ ਪੇ ਮੁੰਡਾ ਕੀ ਕੰਮ ਕਰਦਾ ਨਹੀਂ ਨਹੀਂ ਆਇਆ ਇੱਥੇ ਆਇਆ ਸ਼ੁਕਰੀਆ ਠੀਕ ਕਿੰਨੇ ਦਿਨ ਹੀ ਚੁੱਪਿਆ ਪਤਾ ਕੁਛ ਇਹ ਨਹੀਂ ਉਹ ਇਹ ਨੂੰ ਪਤਾ ਉਹ ਇੰਨੇ ਜਿਆਦਾ ਕਬਾਰੀ ਨਾ ਪਤਾ ਕਿ ਆਪ ਵੀ ਉਰ ਕਿਤੇ ਕਿਹੜੇ ਹਨ ਕੋਈ ਨਾ ਥਿਆਰਾ ਦਾ ਪੁਰਾਣੀ ਕੋਈ ਕਸਤਾ ਹਲ ਨਾ ਕੋਈ ਜਾਂ ਪੀ ਨੂੰ ਨਾ ਕੋ ਪਨੇ ਰ ਆਪਣਾ ਰੁਕਣਾ ਕਿੱਡਾ ਨਹੀਂ ਗਿਆ ਜਿੱਥੇ ਆਰ ਕਿੰਨੇ ਸੀ ਕੋਈ ਫਟਾ ਜਿਵੇਂ ਤੁਸੀਂ ਜਾਣਦੇ ਕਿ ਜੁਲਾਈ 7 2024 ਨੂੰ ਲਾਈਟਾਂ ਵਾਲੀ ਚੌਕ ਸ਼ਹਿਰ ਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ ਉੱਥੇ ਦੋ ਟੀਰਾ ਦੇ ਵਿੱਚ ਆਪਸ ਝਗੜਾ ਹੋਇਆ ਸੀ ਉਦੇ ਵਿੱਚ ਇੱਕ ਪੀਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਪੀਰ ਦੇ ਇੱਕ ਅੰਗਰੇਜ਼ ਸਿੰਘ ਜੀ ਤੋਂ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ ਇਹਦੇ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ ਲੇਕਿਨ ਕੱਲ ਜੋ ਹੈਗਾ ਦੈਟ ਇਜ਼ 7th ਆਫ ਜੁਲਾਈ ਉਥੇ ਇਹਨਾਂ ਦੀ ਹੀਟ ਆਫ ਦ ਮੂਮੈਂਟ ਦੇ ਵਿੱਚ ਆਪਸ ਚ ਦੋਵਾਂ ਦੀ ਝਗੜਾ ਹੋ ਗਈ और दो पासे जो है एक, एक पासे तकरीबन अठ नौ लोग और दूजे पास जो है वो चार लोग सी आपस जो येजदार हथियार और जो वैपन देस झगड़ा हो गया उदे करके टोटल चार लोगों की अनफोर्चुनेटली डैथ हो चुकी है और दो एक तीर दे है दूजे दो जो है दूजे तीर ये सारे ही एको ही पिंड विठुआ पिंड बाकी आठ लोग हैं जो जख्मी ने ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ ਨਾਓ ਜਿਹੜੇ ਜ਼ਿਲ੍ਹੇ ਤੋਂ ਦੇਖਿਆ ਜਾਏ ਕਿ ਗੋਲੀਬਾਰੀ ਹੁੰਦੀ ਹੈ ਬਹੁਤ ਸਾਰੀ ਗੋਲੀਬਾਰੀ ਹੁੰਦੀ ਹੈ ਕੋਈ ਬ੍ਰਾਮਾ ਹੋਇਆ ਰੌਂਡ ਕਿੰਨੇ ਰੌਂਡ ਬ੍ਰਾਮਾ ਹੋਇਆ ਜਾਂ ਕਿੰਨੀ ਗੋਲੀ ਚੱਲੀ ਅੰਦਾਜ਼ਾ ਲੱਗਦਾ ਜੀ ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੇ ਜੋ ਅਸਲੇ ਜੋ ਚਲੇ ਆ ਉਹਦੇ ਵਿੱਚ ਇੱਕ 12 ਬੋਰ ਦੇ ਵੀ ਹੈਗੇ ਆ 315 ਵੀ ਹੈਗੀ ਆ ਔਰ ਰਵਾਲਵਰ ਵੀ ਜੋ ਇਹ ਬਰਪੂਰ वगैरह ਦੀ ਹੁੰਦੀ ਹੈ ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ ਬਹੁਤ ਛੋਟੀ ਜਿਹੀ ਹੁੰਦੇ ਆ ਤੇ ਜਦੋਂ ਉਹ ਲੱਗਦੇ ਵੀ ਹੈ ਤਾਂ ਫਿਰ ਉਹ ਫੈਲ ਜਾਂਦੇ ਆ ਤਾਂ ਫਿਰ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਗੋਲੀ ਲੱਗੇ ਹੋਏ ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਥੇ ਮੌਕੇ ਤੋਂ ਮਿਲੇ ਆ ਔਰ ਜੋ ਜ਼ਿੰਦਾ ਰਹਣ ਜੋ ਮਿਲੇ ਆ ਉਹ ਤਕਰੀਬਨ 30 ਦੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਮਿਲੇ ਹੈਗੇ ਜੀ ਅੱਗੇ ਦੀ ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ तकरीबन 5 ਮਿੰਟ ਦਾ ਚੱਲਿਆ ਜੀ ਆਪਸ ਚ ਜੋ ਇਹਨਾਂ ਦੀ ਝਗੜਾ ਹੋਈ ਹੈ ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੇ ਸੀ ਕਿ ਇੱਥੇ ਦੋ ਤੀਰਾਂ ਦੇ ਵਿੱਚ ਆਪਸ ਚ ਝਗੜਾ ਹੋ ਰਹੀ ਹੈਗੀ ਤਾਂ ਉਹ ਕਿਉਂਕਿ ਸ਼ਾਮ ਦਾ ਸਮਾਂ ਸੀਗਾ ਤਾਂ ਉਹ ਆਪਣਾ ਇਹ ਜ਼ਿੰਮੇਵਾਰੀ ਸੀ ਕਿ ਪੈਟਰੋਲਿੰਗ ਪਾਰਟੀਆਂ ਜੋ ਹੈ ਆਲਰੇਡੀ ਉਹ ਬਾਹਰ ਸੀਗੇ ਐਸਟੋ ਸਾਹਿਬ ਆ ਪੈਟਰੋਲਿੰਗ ਤੇ ਸੀਗੇ ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲਿਆ 2 ਮਿੰਟ ਦੇ ਅੰਦਰ ਅੰਦਰ ਉਹ ਉੱਥੇ ਪਹੁੰਚ ਗਏ ਸੀਗੇ ਸੀਨ ਆਫ ਕਰਾਇਮ ਦੇ ਉੱਥੇ और इधर दौरान जो है ਹੈਗਾ ਇੱਕ ਗੋਲੀ ਜੋ ਹੈ ਉਹ ਪੁਲਿਸ ਤੇ ਆਪਣੇ ਐਸਚਓ ਸਾਹਿਬ ਦੇ ਗੱਡੀ ਤੇ ਵੀ ਲੱਗੀ ਹੋਈ ਹੈਗੀ ਕਿਉਂਕਿ ਪੁਲਿਸ ਉੱਥੇ ਟਾਈਮਲੀ ਪਹੁੰਚ ਗਏ ਹੈਗੇ ਤਾਂ ਫਿਰ ਇਤੋਂ ਵੀ ਵੱਡਾ ਨੁਕਸਾਨ ਹੋਣ ਤੋਂ ਉੱਥੇ ਬਚਾ ਹੋ ਗਿਆ ਔਰ ਜਿਨ੍ਹਾਂ ਦੀ ਜ਼ਖਮੀ ਹੋ ਗਈ ਸੀਗੇ ਜਿਨ੍ਹਾਂ ਨੇ ਜ਼ਖਮੀ ਹੋ जख्मी हो गई थी उन्होंने ਜੋ जो ਜੋ ਹਸਪੀਟਲ ਸੀਗੇ ਉੱਥੇ ਪਹੁੰਚਾਇਆ ਗਿਆ ਸੀਗਾ ਜੀ ਅ ਟਾਈਮ ਪਾ ਕੇ ਆਉਣ ਦਾ ਗੱਲ ਸਹੀ ਨਹੀਂ ਹੈ ਜੀ ਕਿਉਂਕਿ ਉਹ ਜੋ ਆਪਣੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ ਇੱਕ ਤੀਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਂਕ ਹੈ ਇਹ ਇਹਨਾਂ ਦੀ ਪਿੰਡ ਨਹੀਂ ਪੈਂਦਾ ਇਹ ਆਪਣੀ ਹਰਚੋਵਾਲ ਦੀ ਨੇੜੇ ਪੈਂਦੀ ਹੈ ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਹੈ ਜੀ ਦੋਵੇਂ ਹੀ ਜੋ ਹੈਗਾ ਵਿਠਵਾ ਪਿੰਡ ਦਾ ਜੋ ਰਹਿਣ ਵਾਲੇ ਹੈਗੇ ਆ ਇੱਕ ਤੀਰ ਜੋ ਹੈ ਉਹ ਮੇਜਰ ਸਿੰਘ ਵਾਲਾ ਜੋ ਤੀਰ ਹੈ ਉੱਥੇ ਆਲਰੇਡੀ ਉਹ ਬੈਠੇ ਸੀ ਲਾਈਟਾਂ ਵਾਲੇ ਚੌਂਕ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠੇ ਸੀਗੇ ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅ ਅੰਗਰੇਜ਼ ਸਿੰਘ ਹੈਗੇ ਉਹਨਾਂ ਦਾ ਇੱਕ ਬੇਟਾ ਜੋ ਕਿਥੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ ਫਿਰ ਕਿਉਂਕਿ ਉਹਨਾਂ ਦੇ ਅ ਸੀਗਾ ਝਗੜਾ ਸੀ ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ ਤਾਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ ਅ ਉਹ ਇੰਨੇ ਵੀ ਆਪਣੇ ਬੰਦੇ ਬੁਲਾਇਆ ਤਾਂ ਇਮੀਡੀਏਟ ਜੋ ਵਿਦਿਨ 2-3 ਮਿੰਟ ਦੇ ਅੰਦਰ ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਜੀ ਗ੍ਰਿਫਤਾਰੀ ਹੋ ਸਕਦੀ ਹੈ ਇਦੇ ਵਿੱਚ ਜੋ ਦਿਖੇ ਜੀ ਚਾਰ ਇੱਕ ਇੱਕ ਤੀਰ ਦੇ ਵਿੱਚ ਸੀਗੇ ਔਰ ਜੋ ਅੱਠ ਜੋ ਅੱਠ ਤੋਂ ਨੋ ਜੋ ਹੈ ਦੂਜੇ ਤੀਰ ਤੇ ਸੀਗੇ ਇਹਦੇ ਵਿੱਚ ਜੋ ਚਾਰ ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ ਬਾਕੀ ਜੋ ਝਗੜੇ ਦੇ ਵਿੱਚ ਇਨਵੋਲਟ ਸੀਗੇ ਉਹ ਜ਼ਖਮੀ ਹੈਗੇ ਆ ਉੱਥੇ ਆਪਣੀ ਪੁਲਿਸ ਦੀ ਗਾਰਡ ਹੈਗੇ ਔਰ ਜਿ세 ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤੋਂ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ ਉਹਦੇ ਨਾਲ ਨਾਲ ਹੀ ਜੋ ਇਹਦੇ ਵਿੱਚ ਅਸਲੇ ਯੂਜ਼ ਹੋਏ ਨੇ ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸ ਵੀ ਕੈਨਸਲ ਕੀਤੇ ਜਾਣਗੇ ਔਰ ਨਾਲੇ ਹੀ ਜੋ ਪ੍ਰੀਵੈਂਟਿਵ ਐਕਸ਼ਨ ਜੋ ਲਿਆ ਗਿਆ ਸੀਗਾ ਉਹਦੇ ਵਿੱਚ ਵੀ ਜਿੱਤੇ ਵੀ ਜ਼ਮੀਨ ਦੀ ਝਗੜੇ ਹੈਗੇ ਆ ਉੱਥੇ ਵੀ ਜੋ ਹੈਗਾ ਹਥਿਆਰਾਂ ਦੇ ਜੋ ਲਾਇਸੈਂਸ ਹੋਲਡਰਸ ਹੁੰਦੇ ਉਹਨਾਂ ਦੇ ਖਿਲਾਫੀ ਦੇ ਵਿੱਚ ਸਭ ਤੋਂ ਸਭ ਕਾਰਵਾਈ ਕੀਤੀ ਜਾਉ ਉਹ ਲੀਗਲ ਜੀ ਉਹ ਲੀਗਲ ਵੈਪਨ ਸੀਗੇ ਜੀ ਇਹਨਾਂ ਦੇ ਇਹ ਜਮਾ ਆਪਣੇ ਜ਼ਬਤ ਵੀ ਕੀਤੇ ਗਏ ਸੀਗੇ ਡਿਊਰਿੰਗ ਇਲੈਕਸ਼ਨ ਜੋ ਹੈਗੇ ਆ ਉਸ ਵੇਲੇ ਡਿਪੋਜ਼ਿਟ ਵੀ ਕੀਤੇ ਗਏ ਸੀ ਰੀਸੈਂਟਲੀ ਇਹਨਾਂ ਨੇ ਗਨ ਹਾਊਸ ਉਸ ਤੋਂ ਜਿੱਥੇ ਇਹਨਾਂ ਨੇ ਡਿਪੋਜ਼ਿਟ ਕੀਤਾ ਸੀਗਾ ਉਥੋਂ ਦੀ ਵਿਦਆਊਟ ਇਨਫਾਰਮਿੰਗ ਦਾ ਪੁਲਿਸ ਉਹ ਜੋ ਇਹਨਾਂ ਨੇ ਵਾਪਸ ਆਪਣੇ ਲੈ ਲਈ ਸੀ। ਤੋਂ ਇਹੇ ਦਾ ਜੋ ਇਨਕੁਆਇਰੀ ਦੌਰਾਨ ਜੋ ਹੈਗਾ ਉਹਦਾ ਉਹਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਾਂਗੇ ਅੱਗੇ ਦੀ ਜੋ ਕਾਰਵਾਈ ਬਣਦੀ ਹੈ ਜਿਹਦੇ ਖਿਲਾਫ ਉਹ ਬਣਦੀ ਹੈ।